ਕਿ ਜਿਹੜੇ ਗੁਰਦੁਆਰਾ ਵਜੀਦਪੁਰ ਸਾਹਿਬ ਆ, ਉੱਥੇ ਕਾਰ ਸੇਵਾ ਵਾਲੇ ਬਾਬੇ ਨੇ, ਉਹਨਾਂ ਨੂੰ ਵੀ ਟਰੈਕਟਰਾਂ ਦਾ ਤੁਸੀਂ ਅਨਾਉਂਸ ਕੀਤਾ ਹੈ ਔਰ ਇਹ ਵੀ ਕਿਹਾ ਗਿਆ ਇੱਥੇ ਕਿ ਜਿਹੜੇ ਇਹ ਟਰੈਕਟਰ ਨੇ ਇਹ ਅੰਮ੍ਰਿਤਸਰ ਰਹਿਣਗੇ, ਫਿਰੋਜ਼ਪੁਰ ਰਹਿਣਗੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਉਹ ਤਾਂ ਨਾ ਆਪਣੇ ਜਿਹੜੇ ਪੱਤਰਕਾਰ ਭਾਜੀ ਸੀ, ਉਹਨਾਂ ਨੇ ਕਿਹਾ ਸੀ ਵੀ ਫਿਰੋਜ਼ਪੁਰ ਤੋਂ ਵੀ ਲੈਣ ਅੰਮ੍ਰਿਤਸਰ ਵੀ ਜਾਣਾ ਸਾਡੇ ਲਈ ਔਖਾ ਹੈ, ਜੇ ਪ੍ਰੋਵਾਈਡ ਇੱਥੇ ਵੀ ਹੋ ਜੇ।
ਠੀਕ ਹੈ।
ਮੈਂ ਕਿਹਾ ਵੀ ਇੱਥੇ ਵੀ ਕਾਰ ਸੇਵਾ ਵਾਲੇ ਸੰਤ ਹੈਗੇ ਆ, ਤਾਂ ਤੁਸੀਂ ਉਹਨਾਂ ਦਾ ਦੱਸ ਦਿਓ।
ਜੀ।
ਉਹ ਕਹਿੰਦੇ ਵੀ ਵਜੀਦਪੁਰ ਸਾਹਿਬ ਵੀ ਆਪਣੇ ਬਾਬਾ ਜੀ ਨੇ ਵੀ ਇਤਿਹਾਸਕ ਗੁਰੂ ਘਰ ਆ।
ਕਾਰ ਸੇਵਾ ਵਾਲੇ ਬਾਬਾ ਜੀ। ਹਾਂ,
ਮੈਂ ਕਿਹਾ ਜੀ ਸਿਰ ਮੱਥੇ, ਅਗਲੇ 10 ਟਰੈਕਟਰ ਪਹਿਲਾਂ ਵਜੀਦਪੁਰ ਸਾਹਿਬ ਪਹੁੰਚਾਉਂਦੇ ਆ, ਕਿਉਂਕਿ ਅਸੀਂ ਪਹਿਲਾਂ ਭੂਰੀ ਵਾਲੇ ਸੰਤਾਂ ਨੂੰ ਉਹਨਾਂ ਕੋਲ ਪਹੁੰਚਾਉਣੇ ਸੀ, ਪਰ ਹੁਣ ਹੁਕਮ ਹੋਇਆ ਵੀ ਫਿਰੋਜ਼ਪੁਰ ਦੇ ਵਿੱਚ ਵੀ ਅੰਮ੍ਰਿਤਸਰ ਜਾਣਾ ਥੋੜ੍ਹਾ ਟੱਫ ਕਹੀ ਜਾਂਦੇ ਆ, ਵੀ ਸਾਨੂੰ ਇੱਥੋਂ ਹੀ ਮਿਲ ਜਾਣ।
ਬਿਲਕੁਲ ਠੀਕ ਹੈ ਜੀ।
ਸੋ ਅਸੀਂ ਅਗਲੇ 10 ਟਰੈਕਟਰਾਂ ਦੀ ਸੇਵਾ ਆਪਣਾ ਵਜੀਦਪੁਰ ਸਾਹਿਬ ਕਰ ਰਹੇ ਹਾਂ।
ਜੀ
ਤੇ ਵੀਰੇ ਆ ਬਾਬਾ ਜੀ ਹੁਣਾਂ ਨੂੰ ਅਸੀਂ ਸੇਵਾ ਕਰਕੇ ਚੱਲੇ ਆ ਸੰਤ ਮਹਾਂਪੁਰਸ਼ਾਂ ਕੋਲ। ਤੇ ਕੋਈ ਵੀ ਹੜ੍ਹ, ਜਦੋਂ ਹੜ੍ਹ ਵੀ ਠੀਕ ਹੋ ਗਏ, ਉਦੋਂ ਬਾਅਦ ਵੀ ਕਿਸੇ ਜ਼ਿਮੀਂਦਾਰ ਨੂੰ ਆਪਦੀ ਪੈਲੀ ਵਾਹੁਣ ਵਾਸਤੇ ਟਰੈਕਟਰ ਚਾਹੀਦਾ, ਤੇ ਸੰਤਾਂ ਕੋਲੋਂ ਐਨੀ ਟਾਈਮ ਤੁਸੀਂ ਆਪਦਾ ਟਰੈਕਟਰ ਮੰਨ ਲਓ ਲੈ ਕੇ ਆਪਦੀ ਪੈਲੀ ਵਾਹ ਕੇ ਵੀ ਤੁਸੀਂ ਆਪਦਾ ਸੰਤਾਂ ਨੂੰ ਫਿਰ ਵਾਪਸ ਉਹਨਾਂ ਕੋਲ ਖਿਲਾਰ ਜਿਓ।
ਹਾਂ, ਅਗਲੀ ਤੁਹਾਡੀ ਹੁਣ ਪਲੈਨਿੰਗ ਕੀ ਹੈਗੀ ਹੈ ਸੇਵਾ ਦੇ ਤਹਿਤ?
ਅਸੀਂ ਹਜੇ ਇੰਨੇ ਪਲੈਨਿੰਗ ਵਾਲੇ ਹੋਏ ਨਹੀਂ ਵੀਰੇ, ਹਜੇ ਤਾਂ ਬਸ ਆਪਣਾ ਕਹਿੰਦੇ ਨਾ ਸਾਡੀ ਐਡੀ ਹਜੇ ਸੰਤ ਮਹਾਂਪੁਰਸ਼ ਸਾਡੇ ਕੋਲ ਆ, ਤੇ ਕੋਈ ਪਲੈਨਿੰਗ ਆਈ ਆ ਵੀ ਅਸੀਂ ਸਾਡਾ ਫਰਜ਼ ਆ ਨਾਲ ਖੜਨਾ ਆਪਦੇ ਪੰਜਾਬ ਦੇ, ਆਪਦੇ ਭਾਈਚਾਰੇ ਦੇ, ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਆ।
ਹਾਂ ਹਾਂ
ਸੋ ਜਿੰਨਾ ਹੜ੍ਹਾਂ ਦੇ ਵਿੱਚ ਤਾਂ ਟਰੈਕਟਰਾਂ ਬਾਬਾ ਜੀ ਹੁਣ ਚੱਲਣੇ ਹੀ ਆ, ਜਿਨ੍ਹਾਂ ਨੇ ਜ਼ਿਮੀਂਦਾਰਾਂ ਨੇ ਮਿੱਟੀ ਵਾਸਤੇ ਕਰਨੇ ਆ।
ਹਾਂ
ਉਹ ਤੋਂ ਬਾਅਦ ਵੀ ਜਿਨ੍ਹਾਂ ਨੇ ਵਾਹੀ ਵਾਸਤੇ ਆਪਦਾ ਖੜਨਾ, ਬਾਬਿਆਂ ਕੋਲ ਟਰੈਕਟਰ ਖੜ੍ਹੇ ਹੋਣਗੇ, ਠੀਕ ਆ, ਆਪਦੀ ਵਾਹ ਕੇ ਆਪਦਾ।
ਹਾਂ ਜੀ, ਬਿਲਕੁਲ ਠੀਕ ਹੈ।
ਹਾਂ।
ਹੁੰਦਲ ਸਾਹਿਬ, ਫਿਰੋਜ਼ਪੁਰ ਤੁਸੀਂ ਅੱਜ ਸਾਰੇ ਪਿੰਡਾਂ 'ਚ ਜਾਣਾ, 2 ਦਿਨ ਰਹਿਣਾ, ਇੱਥੋਂ ਦਾ ਕੀ ਪਲਾਨ ਹੈ ਔਰ ਲੋਕਾਂ ਦੀ ਡਿਮਾਂਡ ਕੀ ਆ ਰਹੀ ਹੈ?
ਵੀਰੇ, ਲੋਕਾਂ ਦੀ ਡਿਮਾਂਡ ਇਹ ਹੈ ਵੀ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਸਾਨੂੰ ਪ੍ਰੈਸ ਵਾਲੇ ਇੱਕ ਆਪਣੇ ਭਰਾ ਸੀ, ਉਹਨਾਂ ਨੇ ਕਿਹਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਇਆ।
ਹਾਂ,
ਚਲੋ ਵੀਰੇ, ਅਸੀਂ ਹੁਣ ਰੂਟ ਮੈਪ ਤਿਆਰ ਕਰਤਾ, ਪ੍ਰਿੰਸ ਰੱਖੜੀ ਹੈ ਉਹਦਾ ਏਰੀਆ ਇਹ।
ਠੀਕ ਹੈ
ਉਹਨਾਂ ਚਲੋ ਜਿਹੜੇ ਜਿਹੜੇ ਪਿੰਡਾਂ ਦਾ ਨੁਕਸਾਨ ਹੋਇਆ ਹੋਇਆ, ਅਸੀਂ ਚੱਲੇ ਹਾਂ ਉੱਥੇ। ਦੇਖੀ ਵੀਰੇ, ਪਿੱਛੇ ਨੂੰ ਨਾ ਗਿਰ ਜਿਓ।
ਜੀ। ਹਾਂ,
ਵੀ ਨੁਕਸਾਨ ਹੋਇਆ ਹੋਇਆ ਉੱਥੇ ਚੱਲੇ ਹਾਂ ਅਸੀਂ। ਚਲੋ ਜਿਨ੍ਹਾਂ ਦਾ ਜਿੰਨਾ ਵੀ ਨੁਕਸਾਨ ਹੋਊਗਾ, ਸਾਡਾ ਐਂ ਹੁੰਦਾ ਵੀਰੇ ਵੀ ਬਾਅਦ 'ਚ ਪਤਾ ਨਹੀਂ ਕਦੋਂ ਗੇੜਾ ਲੱਗਣਾ। ਅਸੀਂ ਨਾਲ ਦੀ ਨਾਲ ਹੀ ਜੋ ਜਿੰਨਾ ਕੁ ਨੁਕਸਾਨ ਹੈ ਨਾਲ ਦੀ ਨਾਲ ਹੀ ਪੇ ਕਰਦੇ ਹਾਂ ਵੀਰੇ, ਨਾਲ ਦੀ ਨਾਲ ਐਂ ਵੀ ਸ਼ੁਰੂ ਕਰਾ ਦਿੰਦੇ ਹਾਂ ਕੰਮ।
ਠੀਕ ਹੈ,
ਹਾਂ, ਔਨ the spot ਏ। ਅਸੀਂ ਉੱਧਰ ਅੰਮ੍ਰਿਤਸਰ ਵੀ ਆਹੀ ਰੱਖਿਆ ਵੀ ਨਾਲ ਦੀ ਨਾਲ, ਬਾਅਦ ਦੀ ਗੱਲ ਬਾਅਦ 'ਚ ਰਹਿ ਜਾਂਦੀ ਅਨਾਉਂਸਮੈਂਟ।